ਖਲੋ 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 ਖਲੋ। ਹਾਂਜੀ ਪ੍ਰਧਾਨ ਜੀ, ਆ ਤੁਸੀਂ ਇਕੱਠੇ ਹੋਏ ਜੀ ਇੱਥੇ, ਕਿਹੜੇ ਸੰਬੰਧ 'ਚ ਹੋਏ ਜੀ?
ਹਾਂਜੀ, ਕਿਸਾਨ ਵੀਰਾਂ ਨੂੰ, ਪਿੰਡ ਸਭਰਾ ਦੇ ਕਿਸਾਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਹੜੀ ਆਪਣਾ ਨਹਿਰ ਬਣ ਰਹੀ ਆ ਰੱਤਾ ਗੁੱਦਾ ਤੋਂ ਮਾਈਨਰ ਡੂਮਣੀ ਵਾਲਾ, ਉਹਦੇ ਤੇ ਖਲੋਤੇ ਆ। ਕਿਸਾਨ ਵੀਰਾਂ ਨੂੰ ਬੇਨਤੀ ਇਹ ਆ ਵੀ ਜਿਨ੍ਹਾਂ ਜਿਨ੍ਹਾਂ ਦੀ ਜ਼ਮੀਨ ਦੇ ਵਿੱਚ ਦੀ ਨਹਿਰ ਲੰਘ ਰਹੀ ਆ, ਸਰਕਾਰ ਵੱਲੋਂ ਇਹਨਾਂ ਠੇਕੇਦਾਰਾਂ ਨੂੰ ਸਖਤ ਹਦਾਇਤ ਵਾ ਵੀ ਤੁਸੀਂ ਬਿਲਕੁਲ ਲਾਲ ਮਿੱਟੀ ਹੀ ਨਹਿਰ ਤੇ ਪਾਉਣੀ ਆ।
ਹਾਂਜੀ, ਠੀਕ ਆ।
ਠੇਕੇਦਾਰ ਇੱਥੇ ਕੀ ਕਰਦੇ ਆ ਵੀ ਜਿੱਥੇ ਮਿੱਟੀ ਇਹਨਾਂ ਨੂੰ ਸਾਡੇ ਮੰਡ ਏਰੀਏ ਠਾੜੋਂ ਮਿਲਦੀ ਆ ਮੁਫਤ, ਉਹ ਚੁੱਕ ਲੈਂਦੇ ਆ।
ਹਾਂਜੀ, ਅੱਛਾ ਜੀ,
ਉਹਦਾ ਇਹ ਨੁਕਸਾਨ ਹੋਣਾ ਵਾ ਵੀ ਜਦੋਂ ਆਉਣ ਵਾਲੇ ਟਾਈਮ 'ਚ ਕਿਤੇ ਨਹਿਰ ਟੁੱਟੀ ਜਾਂ ਕਿਤੇ ਇਹਦੇ 'ਚ ਕੋਈ ਪੋਲ ਪਿਆ ਤੇ ਇਹੋ ਰੇਤਾ ਖਿੱਲਰ ਕੇ ਆਪਣੀਆਂ ਪੈਲੀਆਂ 'ਚ ਪੈ ਜਾਣੀ ਆ ਤੇ ਆਪਣੇ ਤੋਂ ਮੁੜ ਕੇ ਰੇਤਾ ਹੀ ਨਹੀਂ ਖਿੱਚੀ ਜਾਣੀ।
ਬਿਲਕੁਲ।
ਹੁਣ ਅਸੀਂ ਅਨੂਪ ਸਿੰਘ ਦੀ ਜਿੱਥੇ ਬਹਿਕ ਹੁੰਦੀ ਚੇਅਰਮੈਨ ਅਨੂਪ ਸਿੰਘ ਦੀ, ਉੱਥੇ ਖਲੋਤੇ ਆ, ਜੀਠਾ ਹੋਣਾਂ ਦੀ ਪੈਲੀ ਲਾਗੇ ਤੇ ਖਾਰੇ ਵਾਲਿਆਂ ਦੇ ਘਰ ਲਾਗੇ।
ਹਾਂਜੀ
ਇਹ ਤੋਂ ਪਿੱਛੇ ਵੀ ਜਿਹੜਾ ਵਾ ਜਿੱਥੇ ਸਾਡੀਆਂ ਜ਼ਮੀਨਾਂ, ਉੱਥੇ ਅਸੀਂ ਟਿਕਾ ਕੇ ਆਏ ਆ, ਕੰਮ ਡੱਕਿਆ ਗਿਆ ਵਾ। ਤੇ ਇੱਥੇ ਵੀ ਉਹ ਤੁਸੀਂ ਸਾਰੇ ਨਿਗਾਹ ਮਾਰੋ, ਤਿੰਨ ਜੇਸੀਬੀਆਂ ਲੱਗੀਆਂ, ਟਿਕਾਤੀਆਂ ਵਾ। ਮਾਝਿਓਂ ਮਿੱਟੀ ਆਊਗੀ ਤੇ ਪਊਗੀ, ਠਾੜ ਦੀ ਮਿੱਟੀ ਇੱਥੇ ਨਹੀਂ ਪਊਗੀ।
ਹਾਂਜੀ
ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਵੀ ਆਪੋ ਆਪਣੀ ਜ਼ਿੰਮੇਵਾਰੀ ਸੰਭਾਲੋ, ਜੇ ਬਣ ਲੱਗੀ ਆ ਤੇ ਆਪਾਂ ਕੋਲ ਖਲੋ ਕੇ। ਮਹਿਕਮਾ ਲਾਲ ਮਿੱਟੀ ਦੇ ਇਹਨਾਂ ਨੂੰ ਕਰੋੜਾਂ ਰੁਪਏ ਦੇ ਰਿਹਾ, ਇਹ ਕਰੋੜਾਂ ਰੁਪਏ ਕਮਾਈ ਤੇ ਜਿਹੜੀ ਇਹਨਾਂ ਕਰਨੀ, ਚਲੋ ਕਰਨ, ਸਾਨੂੰ ਇਤਰਾਜ਼ ਨਹੀਂ, ਪਰ ਮਿੱਟੀ ਲਾਲ ਪਾ ਕੇ ਉਹਦੀ ਕਟਾਈ ਜਿਹੜੀ ਹੁੰਦੀ ਆ, ਉਹਦੇ ਵਿੱਚ ਕੱਲ੍ਹ ਨੂੰ ਕਿਤੇ ਆਪਾਂ ਨੂੰ ਕੋਈ ਸ਼ੱਕ ਨਹੀਂ ਰਹਿ ਜਾਂਦਾ, ਕਿਤੇ ਟੁੱਟਣ ਦੀ ਗੁੰਜਾਇਸ਼ ਨਹੀਂ ਰਹਿ ਜਾਂਦੀ। ਜਿਹੜੀ ਇਹ ਰੇਤਾ ਵਾ, ਇਹ ਪਾਣੀ ਦੇ ਅੱਗੇ ਭੱਜ ਤੁਰਦੀ ਆ, ਆਪਾਂ ਨੂੰ ਵੀ ਪਤਾ, ਜਿਹੜੇ ਠਾੜ ਜ਼ਮੀਨਾਂ ਵਾਹੁੰਦੇ ਆਪਾਂ ਨੂੰ ਪਤਾ ਇਹਦੀ ਹਾਲਾਤ।
ਹਾਂਜੀ ਹਾਂਜੀ।
ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਜਿੱਥੇ ਵੀ ਤੁਹਾਨੂੰ ਲੱਗਦਾ ਵੀ ਇਹ ਠਾੜੋਂ ਮਿੱਟੀ ਪਾਉਂਦੇ ਆ, ਉਹਨੂੰ ਬੰਦ ਕਰਾ ਕੇ ਉਹਨਾਂ ਨੂੰ ਕਹੋ ਸਰਦਾਰ ਜੀ ਮਾਝੋਂ ਮਿੱਟੀ ਲਿਆਓ, ਪੈਣ ਦੇਣੀ ਨਹੀਂ ਤੇ ਨਹੀਂ ਪੈਣ ਦੇਣੀ।
ਹੂੰ ਹੂੰ
ਇਹ ਬੇਨਤੀ ਨੂੰ ਸਾਰੇ ਪ੍ਰਵਾਨ ਕਰਿਓ, ਪਿੰਡ ਸਭਰਾ ਦੇ ਵਸਨੀਕ।
ਹਾਂਜੀ ਪ੍ਰਧਾਨ ਜੀ, ਤੁਸੀਂ ਦੱਸਿਓ ਆਪਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਬਲਾਕ ਪ੍ਰਧਾਨ ਏਕਤਾ ਗ੍ਰਾਹ ਜਥੇਬੰਦੀ ਦਾ ਸੋਹਣ ਸਿੰਘ ਸਭਰਾ ਜੀ। ਅੱਜ ਜਿਸ ਤਰ੍ਹਾਂ ਤੁਹਾਨੂੰ ਸੋਨੂ ਨੇ ਦੱਸਿਆ, ਅਸੀਂ ਪਿੱਛੇ ਹੀ ਵਹਿੰਦੇ ਆਏ ਹਾਂ, ਬਿਲਕੁਲ ਭਸਰੂ ਜਿਹੜੀ ਮਿੱਟੀ, ਅੱਧੀ ਰੇਤ ਤੇ ਅੱਧੀ ਮਿੱਟੀ ਪਾਈ ਜਾਂਦੀ ਹੈ ਤੇ ਪੈਸੇ ਕਮਾਈ ਜਾਂਦੇ ਆ। ਪਰ ਅਸੀਂ ਉੱਥੋਂ ਹੀ ਮਨਾ ਕਰ ਰਹੇ ਹਾਂ। ਹਰ ਇੱਕ ਵੀਰ ਕੋਲ ਮੇਰਾ ਫੋਨ ਹੈਗਾ ਠਾੜ ਦੇ ਕੋਲ, ਤੇ ਜਿੱਥੇ ਵੀ ਕਿਤੇ ਲੋੜ ਪੈਂਦੀ ਸਾਨੂੰ ਸੱਦ ਲਵੇ, ਤੇ ਕਿਤੇ ਵੀ ਮਿੱਟੀ ਜਿਹੜੀ ਆ ਉਹ ਰੇਤ ਨਹੀਂ ਪੈਣ ਦੇਣੀ। ਲਾਲ ਮਿੱਟੀ ਜਿਹੜੀ ਆ, ਚੰਗੀ ਕਰੜੀ ਮਿੱਟੀ, ਜਿਹਦੇ ਨਾਲ ਇਹ ਨਹਿਰ ਟੁੱਟੇ ਨਾ, ਉਹ ਮਿੱਟੀ ਪਾਉਣੀ ਆ, ਨਹੀਂ ਤੇ ਚੂਹਿਆਂ ਨੇ ਖੁੱਡਾ ਕੱਢ ਕੱਢ ਕੇ ਨੀਵੇਂ ਥਾਂ ਅੱਗੇ ਅਸੀਂ ਮੰਡ ਦੇ ਨਾਲ ਏਰੀਆ ਨਾਲ ਮਾਰੇ ਜਾਂਦੇ ਦਰਿਆ ਨਾਲ, ਫਿਰ ਇੱਕ ਸਾਨੂੰ ਨਹਿਰ ਡੋਬੂਗੀ। ਇਹ ਕਰਕੇ ਭਰਾਓ ਹੁਣ ਵਕਤ ਆ ਤੇ ਕਿਸੇ ਵੀ ਵੀਰ ਨੂੰ ਲੋੜ ਪੈਂਦੀ ਹੈ ਤੇ ਫੋਨ ਤੇ ਸੰਪਰਕ ਕਰੋ ਤੇ ਬਿਲਕੁਲ ਲਾਲ ਮਿੱਟੀ ਪਾਓ।
ਨੰਬਰ ਦੱਸ ਦਿਓ ਪ੍ਰਧਾਨ ਜੀ ਆਪਣਾ।
ਨੰਬਰ ਆਪਣਾ ਜੀ ਅਠਾਸੀ ਸੱਤ ਵੀਹ ਬਾਰਾਂ ਛੇ ਚੌਦਾਂ ਜੀ, ਅਠਾਸੀ ਸੱਤ ਵੀਹ ਬਾਰਾਂ ਛੇ ਚੌਦਾਂ ਲਗਭਗ।
ਠੀਕ ਹੈ ਜੀ।